ਜੌਂਡੀਅਰ ਬਵੰਜਾ ਦਸ ਗੇਅਰ ਪ੍ਰੋ ਚਾਰ ਸਪੀਡ।
ਹਾਂਜੀ।
ਹਰਿਆਣੇ ਦਾ ਨੰਬਰ।
ਦਾਬੜੀ ਦਾ ਨੰਬਰ ਹੈ ਲੋਕਲੀ।
ਠੀਕ ਆ ਜੀ, ਇਹਦਾ ਥੋੜੀ ਚੱਲੇ ਗੁਣਾ ਬਈ?
ਹਾਂਜੀ, ਨਾਲ ਦੇ ਟਾਇਰ ਇਹਦੇ ਚਾਰੇ।
ਚੌਕੜਾ ਟਾਇਰਾਂ ਦਾ ਵੀ ਨਾਲ ਦਾ। ਇਹ ਆ ਗਿਆ ਜੀ ਵੀਹ ਮਾਡਲ ਸਵਰਾਜ ਅੱਠ ਪਚਵੰਜਾ। ਇਹਦੇ ਬਾਈਕ ਵਾਲੇ ਟਾਇਰ ਤਾਂ ਬਿਲਕੁਲ ਨਵੇਂ ਆ ਬਈ।
ਪੰਦਰਾਂ ਦੇ ਟਾਇਰ ਪਾਏ ਜੀ।
ਪੰਦਰਾਂ ਵਾਲੇ ਟਾਇਰ ਆ, ਬਹੁਤ ਘੱਟ ਟਾਇਰ ਮਿਲਦੇ ਆ ਪੰਦਰਾਂ ਵਾਲੇ।
ਬਿੱਲ ਮਿਲੂਗਾ।
ਬਿੱਲ ਮਿਲ ਜੂ ਟਾਇਰਾਂ ਦਾ। ਫਰੰਟ ਵਾਲੇ ਟਾਇਰਾਂ ਦੀ ਕੰਡੀਸ਼ਨ ਜੀ?
ਅੱਧੇ ਕੁ ਟਾਇਰ ਮੰਨ ਕੇ ਚੱਲੋ ਜੀ।
ਠੀਕ ਆ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਪਹੁੰਚੇ ਹਾਂ Talwandi Sabo Tractor Mandi ਤੇ, ਬਾਈ ਨਾਲ ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕਿੰਨੇ ਕੁ ਟਰੈਕਟਰ ਹੈ ਜੀ ਆਪਣੇ ਕੋਲ?
ਅੱਜ ਆਪਣੇ ਕੋਲੇ ਅੱਠ ਨੌਂ ਟਰੈਕਟਰ ਹੈ ਜੀ।
ਠੀਕ ਆ ਜੀ, ਵੀਡੀਓ ਸ਼ੁਰੂ ਕਰਾਂਗੇ ਜੀ ਫਾਰਮ ਟਰੈਕ ਤੋਂ। ਕਿੰਨੇ ਮਾਡਲ ਆ ਗਿਆ ਜੀ ਇਹ?
ਇਹ ਦੋ ਹਜ਼ਾਰ ਬਾਰਾਂ ਮਾਡਲ ਹੈ ਜੀ।
ਬਾਰਾਂ ਮਾਡਲ, ਸੱਠ ਵਾਲਾ ਸੁਪਰ ਮੈਕਸ ਚ ਆ ਗਿਆ ਜੀ ਇਹ। ਇਹ ਇਹਦੀ ਟਾਇਰਾਂ ਦੀ ਕੀ ਕੰਡੀਸ਼ਨ ਰਹੂਗੀ?
ਟਾਇਰ ਨਵਿਆਂ 'ਚ ਹੀ ਪੈਂਦੇ ਜੀ ਇਹਦੇ ਚਾਰੇ।
ਠੀਕ ਹੈ ਜੀ।
ਅਗਲੇ ਅੱਧੇ ਕੁ ਲਾ ਲਓ, ਮਗਰਲੇ ਨਵਿਆਂ 'ਚ ਹੀ ਹੈ ਜੀ।
ਠੀਕ ਹੈ ਜੀ, ਇਹ ਡਿਮਾਂਡ ਕਿੰਨੀ ਹੈ ਜੀ?
ਇਹਦੀ ਚਾਰ ਲੱਖ ਤੇ ਦਸ ਹਜ਼ਾਰ ਰੁਪਏ ਡਿਮਾਂਡ ਹੈ ਜੀ।
ਹਾਂਜੀ, ਕਿੰਨੇ ਕੁ ਤੱਕ ਬਣ ਜੂ ਬਈ?
ਇਹ ਆਪਾਂ ਤਿੰਨ ਲੱਖ ਤੇ ਪਚਾਸੀ ਹਜ਼ਾਰ ਦਾ ਦੇ ਦਾਂਗੇ।
ਤਿੰਨ ਲੱਖ ਪਚਾਸੀ ਹਜ਼ਾਰ ਦਾ। ਨੰਬਰ ਬਈ ਟਰੈਕਟਰ ਦਾ?
ਨੰਬਰ ਇਹਦਾ ਆਰ ਜੇ ਇਕੱਤੀ ਹੈ ਜੀ।
ਠੀਕ ਹੈ ਜੀ।
ਐਨਓਸੀ ਮਿਲੂਗੀ ਇਹਦੀ।
ਠੀਕ ਹੈ ਜੀ। ਅੱਗੇ ਆ ਗਿਆ ਜੀ ਸਵਰਾਜ ਅੱਠ ਪਚਵੰਜਾ। ਇਹਦੇ ਬਾਈਕ ਵਾਲੇ ਟਾਇਰ ਤਾਂ ਬਿਲਕੁਲ ਨਵੇਂ ਆ ਬਈ।
ਪੰਦਰਾਂ ਦੇ ਟਾਇਰ ਪਾਏ ਜੀ।
ਪੰਦਰਾਂ ਵਾਲੇ ਟਾਇਰ ਆ, ਬਹੁਤ ਘੱਟ ਟਾਇਰ ਮਿਲਦੇ ਆ ਪੰਦਰਾਂ ਵਾਲੇ।
ਬਿੱਲ ਮਿਲੂਗਾ।
ਬਿੱਲ ਮਿਲ ਜੂ ਟਾਇਰਾਂ ਦਾ। ਫਰੰਟ ਵਾਲੇ ਟਾਇਰਾਂ ਦੀ ਕੰਡੀਸ਼ਨ ਜੀ?
ਅੱਧੇ ਕੁ ਟਾਇਰ ਮੰਨ ਕੇ ਚੱਲੋ ਜੀ।
ਠੀਕ ਹੈ ਜੀ, ਇਹਦਾ ਨੰਬਰ ਜੀ?
ਇਹਦਾ ਨੰਬਰ ਹਰਿਆਣੇ ਦਾ ਜੀ।
ਹਰਿਆਣੇ ਦਾ ਨੰਬਰ ਆ ਚੌਦਾਂ।
ਐਨਓਸੀ ਇਹਦੇ ਵੀ ਮਿਲੂਗੀ।
ਠੀਕ ਹੈ ਜੀ, ਐਨਓਸੀ ਮਿਲ ਜੂ। ਚੌਦਾਂ ਮਾਡਲ ਹੈ ਜੀ।
ਹਾਂਜੀ।
ਪਾਵਰ ਸਟੀਅਰਿੰਗ, ਡਿਸਟ੍ਰੀਬਿਊਟਰ ਬਈ?
ਹਾਂ, ਡਬਲ ਹੈ ਜੀ।
ਠੀਕ ਹੈ ਜੀ, ਇਹਦੀ ਡਿਮਾਂਡ ਜੀ?
ਇਹਦੀ ਚਾਰ ਲੱਖ ਤੇ ਨੱਬੇ ਹਜ਼ਾਰ ਰੁਪਏ ਡਿਮਾਂਡ ਹੈ ਜੀ।
ਹਾਂਜੀ।
ਇਹ ਪਚੱਤਰ ਹਜ਼ਾਰ ਦਾ ਦੇ ਦਾਂਗੇ, ਚਾਰ ਲੱਖ।
ਚਾਰ ਲੱਖ ਪਚੱਤਰ ਹਜ਼ਾਰ ਦਾ ਇਹ ਟਰੈਕਟਰ ਬਣ ਜੂ ਬਈ।
ਹਾਂਜੀ।
ਅੱਗੇ ਆ ਗਿਆ ਜੀ ਫਾਰਮ ਟਰੈਕ ਪੈਂਹਠ ਈਪੀ, ਹਰਿਆਣਾ ਨੰਬਰ।
ਹਾਂਜੀ।
ਠੀਕ ਹੈ ਜੀ, ਇਹਦੇ ਵੀ ਟਾਇਰਾਂ ਦੀ ਕੰਡੀਸ਼ਨ?
ਟਾਇਰ ਇਹਦੇ ਨਾਲ ਦੇ ਸੀਗੇ ਜੀ, ਆਪਾਂ ਲਾਏ ਆ ਜੀ।
ਠੀਕ ਹੈ ਜੀ।
ਆਪਾਂ ਪਾਏ ਉਦੋਂ ਬਾਅਦ ਟਾਇਰ।
ਠੀਕ ਆ ਬਈ, ਆਪਾਂ ਕਹਿ ਦਈਏ ਦੂਜੀ ਜੋੜੀ ਹੈ ਇਹ।
ਹਾਂਜੀ।
ਦਸ ਮਾਡਲ ਆ।
ਇਹਦੀ ਪਾਸਿੰਗ ਪਈ ਹੈ ਜੀ ਤੀਹ ਤੱਕ, ਦੋ ਹਜ਼ਾਰ ਦਸ ਮਾਡਲ ਹੈ।
ਹਾਂਜੀ।
ਤੀਹ ਤੱਕ ਪਾਸਿੰਗ ਹੈ ਜੀ।
ਠੀਕ ਹੈ ਜੀ।
ਐਨਓਸੀ ਇਹਦੀ ਵੀ ਮਿਲੂਗੀ।
ਠੀਕ ਆ ਬਈ, ਇਹਦੀ ਡਿਮਾਂਡ ਆ?
ਇਹਦੀ ਸੱਤਰ ਹਜ਼ਾਰ ਰੁਪਏ, ਤਿੰਨ ਲੱਖ ਸੱਤਰ ਹਜ਼ਾਰ ਰੁਪਏ ਡਿਮਾਂਡ ਆ, ਦੋ ਲੱਖ ਦੋ ਹਜ਼ਾਰ ਦਸ ਮਾਡਲ ਹੈ।
ਡਿਮਾਂਡ। ਦਸ ਮਾਡਲ ਆ। ਇਹ ਕਿੰਨੇ ਕੁ ਦਾ ਬਣ ਜੂ?
ਇਹ ਆਪਾਂ ਤੁਹਾਨੂੰ ਤਿੰਨ ਲੱਖ ਤੇ ਸੱਠ ਹਜ਼ਾਰ ਤੇ ਦੇ ਦਾਂਗੇ।
ਤਿੰਨ ਲੱਖ ਸੱਠ ਹਜ਼ਾਰ ਦਾ।
ਹਾਂਜੀ।
ਅੱਗੇ ਆ ਗਿਆ ਜੀ ਜੌਂਡੀਅਰ ਬਵੰਜਾ ਦਸ ਗੇਅਰ ਪ੍ਰੋ ਚਾਰ ਸਪੀਡ।
ਹਾਂਜੀ।
ਹਰਿਆਣੇ ਦਾ ਨੰਬਰ।
ਦਾਬੜੀ ਦਾ ਨੰਬਰ ਹੈ ਲੋਕਲੀ।
ਠੀਕ ਆ ਜੀ, ਇਹਦਾ ਥੋੜੀ ਚੱਲੇ ਗੁਣਾ ਬਈ?
ਹਾਂਜੀ, ਨਾਲ ਦੇ ਟਾਇਰ ਇਹਦੇ ਚਾਰੇ।
ਚੌਕੜਾ ਟਾਇਰਾਂ ਦਾ ਵੀ ਨਾਲ ਦਾ। ਇਹ ਆ ਗਿਆ ਜੀ ਵੀਹ ਮਾਡਲ, ਵੀਹ ਪਲੱਸ ਇੱਕੀ। ਇਹਦੀ ਡਿਮਾਂਡ ਜੀ, ਡਿਮਾਂਡ ਇਹਦੀ?
ਇਹਦੀ ਛੇ ਲੱਖ ਤੇ ਨੱਬੇ ਹਜ਼ਾਰ ਰੁਪਏ ਡਿਮਾਂਡ ਹੈ ਜੀ।
ਹਾਂਜੀ, ਇਹ ਕਿੰਨੇ ਕੁ ਦਾ ਬਣੂ?
ਇਹ ਆਪਾਂ ਤੁਹਾਨੂੰ ਪਚੱਤਰ ਹਜ਼ਾਰ ਦਾ ਦੇ ਦਾਂਗੇ, ਛੇ ਲੱਖ ਤੇ।
ਛੇ ਲੱਖ ਪਚੱਤਰ ਹਜ਼ਾਰ ਦਾ।
ਹਾਂ, ਗੇਅਰ ਪ੍ਰੋ ਚਾਰ ਸਪੀਡ।
ਠੀਕ ਆ ਜੀ। ਅੱਗੇ ਆ ਗਿਆ ਜੀ ਸੋਨਾਲਿਕਾ।
ਐਨਓਸੀ ਇਹਦੀ ਵੀ ਮਿਲ ਜੂਗੀ ਜੌਂਡੀ।
ਐਨਓਸੀ ਮਿਲ ਜੂਗੀ ਆ ਟਰੈਕਟਰ ਦੀ ਵੀ। ਸੋਨਾਲਿਕਾ ਡੀਆਈ ਸੱਤ ਸੌ ਪੰਜਾਹ ਆ ਗਿਆ ਜੀ ਅੱਗੇ, ਪੰਦਰਾਂ ਮਾਡਲ ਆ ਗਿਆ।
ਇਹਦੇ ਟਾਇਰ ਟੂਰ ਬਈ?
ਇਹਦੇ ਵੀ ਹਾਂ, ਨਵੇਂ ਚ ਪੈਂਦੀ ਹੈ।
ਨਵਿਆਂ ਵਰਗੀ ਪਿਆ ਨਾ। ਨਵੇਂ ਵਰਗੇ ਟਾਇਰ ਪਿਆ ਬਈ ਇਹ ਟਰੈਕਟਰ ਦੇ ਵੀ। ਇੰਜਨ ਗੇਅਰ ਦਾ ਕਿਵੇਂ ਰਹੂਗਾ ਜੀ?
ਪੂਰਾ ਵਧੀਆ, ਰੰਗ ਪੇਂਟ ਦੇ ਬਹੁਤ ਜ਼ਿਆਦਾ ਸੋਹਣਾ ਟਰੈਕਟਰ ਹੈ ਜੀ।
ਠੀਕ ਹੈ ਜੀ।
ਹਾਂ, ਕਿਤੋਂ ਕੋਈ ਕਮੀ ਨਹੀਂ ਹੈਗੀ ਇਹ ਟਰੈਕਟਰ।
ਇਹਦੀ ਡਿਮਾਂਡ ਇਹਦੀ?
ਇਹ ਚਾਰ ਲੱਖ ਤੇ ਸੱਤਰ ਹਜ਼ਾਰ ਰੁਪਏ ਡਿਮਾਂਡ ਹੈ ਜੀ।
ਚਾਰ ਲੱਖ ਸੱਤਰ ਹਜ਼ਾਰ ਰੁਪਏ ਡਿਮਾਂਡ। ਇਹ ਕਿੰਨੇ ਦਾ ਬਣੂਗਾ?
ਇਹ ਆਪਾਂ ਤੁਹਾਨੂੰ ਸਾਢੇ ਚਾਰ ਦਾ ਦੇ ਦਿਆਂਗੇ।
ਸਾਢੇ ਚਾਰ ਦਾ ਬਈ ਇਹ ਟਰੈਕਟਰ ਬਣ ਜੂ। ਅੱਗੇ ਸੱਠ ਜੀ?
ਹਾਂ, ਸੱਠ ਹੈ।
ਸੱਠ ਆ ਗਿਆ ਫਾਰਮ ਟਰੈਕ ਜੀ, ਚਾਰ ਮਾਡਲ ਆ। ਇਹਦੇ ਟਾਇਰ ਟੂਰ ਬਈ?
ਇਹਦੇ ਅੱਧੇ ਕੁ ਮੰਨ ਕੇ ਚੱਲੋ ਜੀ ਟਾਇਰ, ਡਬਲ ਕਲੱਚ ਹੈ।
ਠੀਕ ਹੈ ਜੀ, ਡਬਲ ਕਲੱਚ।
ਦੋ ਹਜ਼ਾਰ ਚਾਰ ਮਾਡਲ, ਡਬਲ ਕਲੱਚ।
ਠੀਕ ਹੈ ਜੀ। ਇਹਦਾ ਨੰਬਰ ਬਈ?
ਇਹਦਾ ਨੰਬਰ ਵੀ ਹਰਿਆਣੇ ਦਾ ਜੀ।
ਠੀਕ ਹੈ। ਇਹਦੀ ਡਿਮਾਂਡ ਕੀ ਰਹੂਗੀ?
ਇਹ ਦੋ ਲੱਖ ਚਾਲੀ ਹਜ਼ਾਰ ਰੁਪਏ ਡਿਮਾਂਡ ਹੈ ਜੀ, ਡਬਲ ਕਲੱਚ ਆ।
ਹਾਂਜੀ।
ਇਹ ਆਪਾਂ ਦੋ ਲੱਖ ਪੱਚੀ ਹਜ਼ਾਰ ਦਾ ਦੇ ਦਿਆਂਗੇ ਜੀ।
ਦੋ ਲੱਖ ਪੱਚੀ ਹਜ਼ਾਰ ਦਾ?
ਹਾਂ।
ਠੀਕ ਹੈ ਜੀ। ਅੱਗੇ ਜੀ?
ਸੱਠ ਆਪਣੇ ਕੋਲੇ ਹੋਰ ਆ ਗਏ ਜੀ ਅੱਗੇ।
ਅੱਗੇ ਫਾਰਮ ਟਰੈਕ ਆ ਗਿਆ ਜੀ ਸੱਠ ਵਾਲਾ।
ਹਾਂ।
ਇਹ ਪੰਜਾਬ ਨੰਬਰ ਹੈ ਜੀ?
ਇਹ ਪੰਜਾਬ ਨੰਬਰ ਹੈ।
ਇਹ ਪੰਜਾਬ ਨੰਬਰ ਆ ਗਿਆ ਬਈ।
ਹਾਂਜੀ।
ਸਿੰਗਲ ਕਲੱਚ ਜਾਂ ਡਬਲ?
ਨਹੀਂ, ਡਬਲ।
ਡਬਲ ਕਲੱਚ ਚ ਆ ਗਿਆ ਜੀ। ਇਹਦੇ ਟਾਇਰ?
ਅੱਧੇ ਕੁ ਮੰਨ ਕੇ ਚੱਲੋ ਜੀ ਇਹਦੇ।
ਠੀਕ ਹੈ ਜੀ।
ਮਗਰਲੇ ਚੌਦਾਂ ਵਾਲੇ ਟਾਇਰ ਪਏ ਹੋਏ।
ਹਾਂਜੀ, ਸੱਤ ਮਾਡਲ ਆ ਬਈ।
ਹਾਂ, ਬਹੁਤ ਵਧੀਆ ਟਰੈਕਟਰ ਹੈ ਜੀ।
ਇੰਜਨ ਗੇਅਰ ਦਾ ਕਿਵੇਂ ਰਹੂ? ਇਹਦੀ ਡਿਮਾਂਡ ਜੀ?
ਇਹਦੀ ਦੋ ਲੱਖ ਸੱਠ ਹਜ਼ਾਰ ਰੁਪਏ ਡਿਮਾਂਡ ਹੈ ਜੀ।
ਇਹ ਕਿੰਨੇ ਕੁ ਦਾ ਬਣ ਜੂ ਬਈ?
ਇਹ ਆਪਾਂ ਤੁਹਾਨੂੰ ਦੇ ਦਾਂਗੇ ਜੀ ਪੰਤਾਲੀ ਹਜ਼ਾਰ ਦੇ ਦੇ, ਦੋ ਲੱਖ ਪੰਤਾਲੀ ਹਜ਼ਾਰ।
ਦੋ ਪੰਤਾਲੀ ਦਾ ਬਈ ਇਹ ਟਰੈਕਟਰ ਬਣ ਜੂ।
ਇੱਕ ਆਪਣੇ ਕੋਲੇ ਮੈਸੀ ਹੈ ਜੀ, ਦੋ ਹਜ਼ਾਰ ਇੱਕ ਮਾਡਲ।
ਹਾਂਜੀ।
ਉਹ ਵੀ ਟਰੈਕਟਰ ਚੰਗਾ ਹੈ ਜੀ।
ਉਹਦੇ ਟਾਇਰ ਟੂਰ ਬਈ?
ਟਾਇਰ ਉਹਦੇ ਅੱਧੇ ਕੁ ਮੰਨ ਕੇ ਚੱਲੋ ਜੀ।
ਠੀਕ ਹੈ ਜੀ। ਪੰਜਾਬ ਆ ਕਿ ਹਰਿਆਣਾ?
ਨੰਬਰ ਪੰਜਾਬ ਹੈ।
ਉਹਦੀ ਕੀ ਡਿਮਾਂਡ ਵਗੈਰਾ?
ਉਹ ਆਪਾਂ ਤੁਹਾਨੂੰ ਸਵਾ ਕੁ ਦੋ ਲੱਖ ਦਾ ਦੇ ਦਾਂਗੇ।
ਠੀਕ ਹੈ ਜੀ। ਫੋਟੋ ਵਗੈਰਾ ਭੇਜ ਦੋਗੇ?
ਹਾਂ, ਭੇਜ ਦੇ।
ਤੇ ਕੰਟੈਕਟ ਨੰਬਰ ਦੱਸ ਦਿਓ ਜੀ।
ਕੰਟੈਕਟ ਨੰਬਰ ਹੈਗਾ ਚੁਰਾਨਵੇਂ ਛੇ ਪਚਵੰਜਾ ਛਿਆਲੀ ਸੱਤ ਸੌ ਤੇਰਾਂ।
ਠੀਕ ਹੈ ਜੀ। ਸਕਰੀਨ ਤੇ ਬਾਈ ਦਾ ਨੰਬਰ ਚੱਲ ਰਿਹਾ, ਕੋਈ ਵੀ ਟਰੈਕਟਰ ਖਰੀਦਣਾ ਕੰਟੈਕਟ ਕਰ ਲਿਓ। ਵੀਡੀਓ ਵਧੀਆ ਲੱਗੀ, ਲਾਈਕ, ਕਮੈਂਟ, ਸ਼ੇਅਰ ਕਰ ਦਿਓ ਜੀ। ਧੰਨਵਾਦ।